ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਚੌਥਾ। ਕਿਰਸਾਨੀ ਕਿਰਸਾਨ ਕਰੇ ਲੋਚੈ ਜੀਉ ਲਾਏ। ਹਲ ਜੋਤੈ ਉਦਮ ਕਰੇ ਮੇਰਾ ਪੁੱਤ ਧੀ ਖਾਏ। ਤਿਉ ਹਰ ਜਨ ਹਰ ਹਰ ਜਪ ਕਰੇ ਹਰ ਅੰਤ ਛਡਾਇ। ਮੈਂ ਮੂਰਖ ਕੀ ਗਤ ਕੀਜੈ ਮੇਰੇ ਰਾਮ। ਗੁਰ ਸਤਿਗੁਰ ਸੇਵਾ ਹਰ ਲਾਏ ਹਮ ਕਾਮ। ਰਹਾਉ। ਲੈ ਤੁਰੇ ਸੁਦਾਗਰੀ ਸੌਦਾਗਰ ਧਾਵੈ। ਧਨ ਖਟੈ ਆਸਾ ਕਰੈ ਮਾਇਆ ਮੋਹ ਵਧਾਵੈ। ਤਿਉ ਹਰ ਜਨ ਹਰ ਹਰ ਬੋਲਤਾ ਹਰ ਬੋਲ ਸੁਖ ਪਾਵੈ। ਬਿਖ ਸੰਚੈ ਹਟਵਾਣੀਆ ਬਹਿ ਹਾਟ ਕਮਾਏ। ਮੋਹ ਝੂਠ ਪਸਾਰਾ ਝੂਠ ਕਾ ਝੂਠੇ ਲਪਟਾਏ। ਤਿਉ ਹਰ ਜਨ ਹਰ ਧਨ ਸੰਚਿਆ ਹਰ ਖਰਚ ਲੈ ਜਾਏ। ਏ ਮਾਇਆ ਮੋਹ ਕੁਟੰਬ ਹੈ ਭਾਏ ਦੂਜੈ ਫਾਸ। ਗੁਰਮਤੀ ਸੋ ਜਨ ਤਰੈ ਜੋ ਦਾਸਨ ਦਾਸ। ਜਨ ਨਾਨਕ ਨਾਮ ਧਿਆਇਆ ਗੁਰਮੁਖ ਪਰਗਾਸ। ਜਨ ਨਾਨਕ ਨਾਮ ਧਿਆਇਆ ਗੁਰਮੁਖ ਪਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛਿਆਹਠ ਦੇ ਉੱਪਰ ਅੰਕਿਤ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਆ।
ਜਿਸ ਤਰ੍ਹਾਂ ਕੱਲ੍ਹ ਦੇ ਸ਼ਬਦ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਸੀ, ਮੇਰੇ ਰਾਮ ਮੈਂ ਮੂਰਖ ਹਰ ਰਾਖ ਮੇਰੇ ਗੁਸਈਆਂ, ਜਨ ਕੀ ਉਪਮਾ ਤੁਝੇ ਵਡਈਆ। ਗੁਰਬਾਣੀ ਨੂੰ ਬੜੇ ਸੌਖੇ ਸ਼ਬਦਾਂ ਵਿੱਚ ਗੁਰੂ ਰਾਮਦਾਸ ਜੀ ਸਾਨੂੰ ਸਮਝਾ ਰਹੇ। ਉਦਾਹਰਨਾਂ ਵੀ ਬੜੀਆਂ ਸਤਿਗੁਰੂ ਜੀ ਸਧਾਰਨ ਜੀਆਂ ਦਿੱਤੀਆਂ। ਇਸ ਸ਼ਬਦ ਵਿੱਚ ਸਤਿਗੁਰੂ ਜਿਹੜਾ ਰਹਾਉ ਦਾ ਬੰਦ ਹੈ, ਮਹਾਰਾਜ ਕਹਿੰਦੇ ਮੈਂ ਮੂਰਖ ਕੀ ਗਤ ਕੀਜੈ ਮੇਰੇ ਰਾਮ। ਗਤ ਹੁੰਦਾ ਗਤੀ, ਬਚਾਉਣਾ, ਪਰ ਆਮ ਕਰਕੇ ਇਸ ਦਾ ਅਰਥ ਜਿਹੜੇ ਪ੍ਰੋਫੈਸਰ ਸਾਹਿਬ ਸਿੰਘ ਨੇ ਕੀਤੇ ਕਿ ਅਵਸਥਾ ਜਿਹੜੀ ਹੈ ਕਿ ਇਹ ਸਤਿਗੁਰੂ ਮੇਰੀ ਜਿਹੜੀ ਬਿਰਤੀ ਆ ਵਿਕਾਰਾਂ ਵੱਲੋਂ ਹਟਾ ਕੇ ਮੈਨੂੰ ਉੱਚੀ ਆਤਮਿਕ ਅਵਸਥਾ ਬਖਸ਼ਿਸ਼ ਕਰੋ। ਮੈਂ ਮੂਰਖ ਕੀ ਗਤ ਕੀਜੈ ਮੇਰੇ ਰਾਮ। ਹੇ ਰਾਮ, ਹੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ। ਦੇਖੋ, ਅਰਦਾਸ ਆਪਾਂ ਵੀ ਕਰਦੇ ਹਾਂ, ਪੂਰਾ ਸੰਸਾਰ ਹੀ ਕਰਦਾ ਅਰਦਾਸ, ਉਹ ਸਤਿਗੁਰੂ ਦੇ ਕੋਲੋਂ ਮੰਗਦੇ ਵੀ ਹੈ, ਪਰ ਨਾਲ ਨਾਲ ਸਤਿਗੁਰੂ ਨੇ ਸਾਨੂੰ ਮੰਗਣ ਦਾ ਤਰੀਕਾ ਵੀ ਦੱਸਿਆ। ਕਹਿੰਦੇ ਕੀ ਅਰਦਾਸ ਕਰਨੀ ਹੈ? ਮੈਂ ਮੂਰਖ ਕੀ ਗਤ ਕੀਜੈ ਮੇਰੇ ਰਾਮ, ਗੁਰ ਸਤਿਗੁਰ ਸੇਵਾ ਹਰ ਲਾਏ ਹਮ ਕਾਮ। ਹੇ ਸਤਿਗੁਰੂ ਪਰਮੇਸ਼ਰ ਜੀ, ਕਿਰਪਾ ਕਰੋ ਮੈਨੂੰ ਗੁਰੂ ਸਤਿਗੁਰੂ ਦੀ ਸੇਵਾ ਦੇ ਵਿੱਚ ਲਾਓ, ਇਹ ਕੰਮ ਦੇ ਵਿੱਚ ਮੈਨੂੰ ਲਾ ਦਿਓ। ਜਿਹੜੀ ਕਾਵਿ ਰਚਨਾ ਹੁੰਦੀ ਹੈ, ਜਿੱਦਾਂ ਹੁਣ ਸ਼ਬਦ ਆਇਆ ਮੇਰੇ ਰਾਮ, ਇੱਥੇ ਆਇਆ ਹਮ ਕਾਮ। ਕੰਮ ਦਾ ਇੱਥੇ ਅਰਥ ਹੈ ਕੰਮ। ਮੈਨੂੰ ਪਰਮੇਸ਼ਰ ਦੀ ਭਗਤੀ ਦੇ ਕਾਰਜ ਦੇ ਵਿੱਚ ਲਾ ਦਿਓ। ਮੈਂ ਮੂਰਖ ਕੀ ਗਤ ਕੀਜੈ ਮੇਰੇ ਰਾਮ, ਗੁਰ ਸਤਿਗੁਰ ਸੇਵਾ ਹਰ ਲਾਏ ਹਮ ਕਾਮ ਰਹਾਉ। ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰੂ ਕਹਿੰਦੇ ਕਿਰਸਾਨੀ ਕਿਰਸਾਨ ਕਰੇ ਲੋਚੈ ਜੀਉ ਲਾਏ। ਕਿਉਂਕਿ ਕਿਰਸਾਨ ਜਿਹੜਾ ਉਹਦੇ ਵਾਸਤੇ ਜਿਹੜੀ ਕਿਰਸਾਨੀ ਹੈ ਨਾ, ਉਹਦੇ ਸਭ ਕੁਝ ਉਹੀ ਹੈ। ਔਰ ਬੜੀ ਮਿਹਨਤ ਦਾ ਕੰਮ ਹੈ ਕਿਸਾਨੀ ਜਿਹੜੀ। ਪਹਿਲਾਂ ਜ਼ਮੀਨ ਤਿਆਰ ਕਰਨੀ, ਹਲ ਵਾਹੁਣਾ, ਬੀਜ ਬੀਜਣਾ, ਪਾਣੀ ਪਾਉਣਾ, ਤੇ ਜਿਹੜਾ ਉਹ ਬੀਜ ਬੀਜਿਆ ਤੇ ਉਹਦੇ ਵਿੱਚੋਂ ਜੋ ਫਸਲ ਪੈਦਾ ਹੁੰਦੀ ਉਹਦੀ ਰੱਖਿਆ ਕਰਨੀ। ਫਿਰ ਜਦੋਂ ਪੱਕ ਜਾਣੀ ਉਹਨੂੰ ਕੱਟਣਾ, ਫਿਰ ਉਹਨੂੰ ਵੇਚਣਾ, ਫਿਰ ਕਿਤੇ ਜਾ ਕੇ ਪੈਸੇ ਆਉਂਦੇ।
ਕਹਿੰਦੇ ਭਾਈ ਇੰਨੀ ਉਹ ਮਿਹਨਤ ਕਰਦਾ, ਕਿਰਸਾਨੀ ਕਿਰਸਾਨ ਕਰੇ ਲੋਚੈ ਜੀਉ ਲਾਏ, ਜਿੰਦ ਲਾ ਕੇ ਕੰਮ ਕਰਦਾ, ਹਲ ਜੋਤੈ ਉਦਮ ਕਰੇ, ਅੱਧੀ ਅੱਧੀ ਰਾਤ ਨੂੰ ਜਾ ਕੇ ਪਾਣੀ ਦੇਣਾ। ਉਹ ਕਈ ਇਲਾਕੇ ਤਾਂ ਐਸੇ ਆ ਜਿੱਥੇ ਲਾਈਟ ਹੀ ਪਿੰਡਾਂ ਦੇ ਵਿੱਚ ਰਾਤ ਨੂੰ ਆਉਂਦੀ ਹੈ, ਫਿਰ ਅੱਧੀ ਅੱਧੀ ਰਾਤ ਨੂੰ ਜਾ ਕੇ ਉਹਨਾਂ ਨੇ ਪਾਣੀ ਦੇਣਾ। ਪੁਰਾਣੇ ਸਮੇਂ ਵਿੱਚ ਤਾਂ ਹੋਰ ਔਖਾ ਹੁੰਦਾ ਸੀ। ਕਹਿੰਦੇ ਹਲਾਂ ਨੂੰ ਜੋੜਦੇ, ਹਲ ਜੋੜਦੇ, ਹਲ ਜੋਤੈ ਉਦਮ ਕਰੇ, ਉਹ ਹਲ ਜੋਤਦਾ, ਉਦਮ ਕਰਦਾ, ਕਾਹਦੇ ਵਾਸਤੇ? ਮੇਰਾ ਪੁੱਤ ਧੀ ਖਾਏ। ਤੇ ਉਹ ਇੰਨੀ ਮਿਹਨਤ ਕਰਕੇ ਛੇ ਮਹੀਨੇ ਬਾਅਦ ਕਿਤੇ ਜਾ ਕੇ ਉਹਨੂੰ ਫਸਲ ਮਿਲਦੀ ਆ, ਆਸ ਹੁੰਦੀ ਹੈ ਕਿ ਮੈਂ ਆਪਣੇ ਪਰਿਵਾਰ ਨੂੰ ਪਾਲਣਾ ਹੈ। ਹਲ ਜੋਤੈ ਉਦਮ ਕਰੇ, ਮੇਰਾ ਪੁੱਤ ਧੀ ਖਾਏ। ਇਸੇ ਤਰ੍ਹਾਂ ਤਿਉ ਹਰ ਜਨ ਹਰ ਹਰ ਜਪ ਕਰੇ, ਹਰ ਅੰਤ ਛਡਾਏ। ਇਸੇ ਤਰ੍ਹਾਂ ਹਰੀ ਦਾ ਜਨ ਇਸੇ ਤਰ੍ਹਾਂ ਮਿਹਨਤ ਕਰਦਾ ਹੈ। ਤਿਉ ਹਰ ਜਨ ਹਰ ਹਰ ਜਪ ਕਰੇ, ਹਰ ਅੰਤ ਲੈ ਅੰਤ ਛਡਾਏ। ਕਹਿੰਦੇ ਇਸੇ ਤਰ੍ਹਾਂ ਉਹਨੂੰ ਪਤਾ ਹੈ ਕਿ ਮੈਨੂੰ ਵਿਕਾਰਾਂ ਤੋਂ ਛਡਾਉਣ ਵਾਲਾ ਪਰਮੇਸ਼ਰ ਦਾ ਨਾਮ ਹੈ। ਸਭ ਤੋਂ ਵੱਧ ਮਹਿਮਾ ਜਿਹੜੀ ਆ ਗੁਰਬਾਣੀ ਦੇ ਵਿੱਚ ਨਾਮ ਦੀ ਦਿੱਤੀ ਗਈ। ਸਾਨੂੰ ਦੁਨੀਆ ਦੇ ਕਰਮ ਕਾਂਡਾਂ ਤੋਂ ਦੂਰ ਕੀਤਾ। ਮੈਂ ਹਮੇਸ਼ਾ ਬੇਨਤੀ ਕਰਦਾ, ਪਹਿਲੀ ਗੱਲ ਤਾਂ ਸਾਨੂੰ ਸ਼ੁਕਰ ਕਰਨਾ ਚਾਹੀਦਾ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ। ਦੂਸਰਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਸਾਡਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬੜਾ ਅਫਸੋਸ ਹੁੰਦਾ ਸਤਿਗੁਰੂ ਜੀ, ਸਾਧ ਸੰਗਤ ਜੀ, ਜਿਸ ਵੇਲੇ ਸਿੱਖ ਕਰਮ ਕਾਂਡ ਕਰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਭਟਕਦੇ ਆ। ਜੋ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਜਿੰਨੇ ਸ਼ਬਦ ਹੈ ਉਹਦੇ ਵਿੱਚ ਨਾਮ ਦੀ ਮਹਿਮਾ ਬਖਸ਼ਿਸ਼ ਕੀਤੀ। ਕਹਿੰਦੇ ਤਿਉ ਹਰ ਜਨ ਹਰ ਹਰ ਜਪ ਕਰੇ, ਹਰ ਅੰਤ ਛਡਾਏ। ਮੈਂ ਮੂਰਖ ਕੀ ਗਤ ਕੀਜੈ ਮੇਰੇ ਰਾਮ, ਗੁਰ ਸਤਿਗੁਰ ਸੇਵਾ ਹਰ ਲਾਏ ਹਮ ਕਾਮ। ਰਹਾਉ। ਹੋਰ ਉਦਾਹਰਨ ਸਤਿਗੁਰ ਕਹਿੰਦੇ, ਲੈ ਤੁਰੇ ਸੋਧਾਗਰੀ ਸੋਧਾਗਰ ਧਾਵੈ।
ਤੁਰੇ ਕਹਿੰਦੇ ਹਨ ਘੋੜਿਆਂ ਨੂੰ। ਹੁਣ ਜਿਹੜੇ ਘੋੜਿਆਂ ਦੇ ਵਪਾਰੀ ਹੁੰਦੇ ਸਨ, ਲੈ ਤੁਰੇ ਸੌਦਾਗਰੀ ਸੌਦਾਗਰ ਧਾਵੈ, ਉਹ ਫਿਰ ਤੁਰ ਪੈਂਦੇ ਸੀ, ਘੋੜੇ ਵੇਚਦੇ ਸਨ, ਉਹ ਸੌਦਾ ਕਰਦੇ ਸੀ। ਲੈ ਤੁਰੇ ਸੌਦਾਗਰੀ ਸੌਦਾਗਰ ਧਾਵੈ, ਕਾਹਦੇ ਵਾਸਤੇ? ਧਨ ਖੱਟੇ ਆਸਾ ਕਰੇ ਮਾਇਆ ਮੋਹ ਵਧਾਵੈ। ਉਹ ਇਸ ਤਰ੍ਹਾਂ ਕਹਿੰਦੇ ਫਿਰ ਉਹ ਪੈਸੇ ਵਾਸਤੇ ਉਹਨਾਂ ਦਾ ਮੋਹ ਵੱਧਦਾ ਸੀ। ਧਨ ਖਾਟੇ ਆਸਾ ਕਰੇ ਮਾਇਆ ਮੋਹ ਵਧਾਵੈ। ਤਿਉ ਹਰ ਜਨ ਹਰ ਹਰ ਬੋਲਤਾ ਹਰ ਬੋਲ ਸੁਖ ਪਾਵੈ। ਇਸੇ ਤਰ੍ਹਾਂ ਹਰੀ ਦਾ ਜਨ ਜਿਹੜਾ ਹੈ, ਹਰੀ ਦੇ ਨਾਮ ਨੂੰ ਬੋਲਦਾ, ਬਾਣੀ ਪੜ੍ਹਦਾ, ਨਿਤਨੇਮ ਕਰਦਾ। ਤਿਉ ਹਰ ਜਨ ਹਰ ਹਰ ਬੋਲਤਾ ਹਰ ਬੋਲ ਸੁਖ ਪਾਵੈ। ਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਅਸੀਂ ਬੋਲਾਂਗੇ, ਕਿਉਂਕਿ ਜ਼ਬਾਨ ਦਿੱਤੀ ਹੈ ਨਾ ਪਰਮੇਸ਼ਰ ਨੇ। ਬੜਾ ਸੋਹਣਾ ਆਪਾਂ ਅਰਦਾਸ ਵਿੱਚ ਪੜ੍ਹਦੇ ਸੁਣਦੇ, ਛੇ ਵਾਰੀ ਕਿਹਾ ਜਾਂਦਾ ਬੋਲੋ ਜੀ ਵਾਹਿਗੁਰੂ। ਹੁਣ ਦੋ ਚਾਰ ਜਣਿਆਂ ਦੀ ਆਵਾਜ਼, ਭਾਵੇਂ ਹਜ਼ਾਰ ਸੰਗਤ ਹੋਵੇ ਉਹਦੇ ਵਿੱਚੋਂ ਦਸ ਪੰਦਰਾਂ ਦੀ ਆਵਾਜ਼ ਆਉਂਦੀ ਹੈ। ਬਾਕੀ ਇੱਦਾਂ ਲੱਗਦਾ ਕਿ ਸ਼ਾਇਦ ਔਖਾ ਜਿਹਾ ਕੰਮ ਹੋ ਗਿਆ ਵੀ ਪੰਜ ਮਿੰਟ ਖੜ੍ਹਨਾ ਪੈਣਾ, ਕਿਉਂਕਿ ਸਾਡਾ ਜਦੋਂ ਧਿਆਨ ਹੋਏਗਾ ਅਰਦਾਸ ਦੇ ਵਿੱਚ ਤੇ ਅਸੀਂ ਬੋਲਾਂਗੇ ਤੇ ਉਹ ਗੱਜ ਕੇ ਬੋਲਾਂਗੇ। ਆ ਦਰਬਾਰ ਸਾਹਿਬ ਤਾਂ ਦੋ ਵਾਰੀ ਬੋਲਦੇ ਆ ਕਿ ਸਾਡਾ ਧਿਆਨ ਅਰਦਾਸ ਦੇ ਵਿੱਚ ਆ ਜਾਏ। ਤੇ ਜੇ ਹੁਣ ਸਾਡਾ ਧਿਆਨ ਨਹੀਂ ਨਾ, ਹੁਣ ਜੇ ਕਿਸੇ ਨੂੰ ਪੁੱਛੋ ਵੀ ਅਰਦਾਸ ਦੇ ਵਿੱਚ ਚਰਖੜੀਆਂ ਦੇ ਕੌਣ ਚੜ੍ਹਿਆ ਸੀ, ਕਈਆਂ ਨੂੰ ਨਹੀਂ ਪਤਾ ਹੁੰਦਾ। ਖੋਪਰੀਆਂ ਕਿਹਦੀਆਂ ਉਤਾਰੀਆਂ ਗਈਆਂ ਸੀ, ਕਿਸੇ ਨੂੰ ਨਹੀਂ ਪਤਾ ਹੁੰਦਾ। ਕਿਉਂਕਿ ਜਦੋਂ ਅਸੀਂ ਧਿਆਨ ਜਿਹੜਾ ਹੈ ਉਹਨੂੰ ਕੇਂਦਰਿਤ ਕਰਾਂਗੇ। ਅੱਜ ਸਾਡੀ ਕੌਮ ਦੀ ਬਦਕਿਸਮਤੀ ਸਾਧ ਸੰਗਤ ਜੀ, ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ, ਜੇ ਹੁਣ ਹੁਣ ਵੀ ਮੈਂ ਸਵਾਲ ਪੁੱਛਾਂ ਨਾ ਰਾਮਚੰਦਰ ਦੀ ਘਰਵਾਲੀ ਦਾ ਨਾਮ ਕੀ ਸੀ, ਸਾਰੇ ਨੂੰ ਪਤਾ ਹੈ। ਪਰ ਜੇ ਪੁੱਛੋ ਵੀ ਗੁਰੂ ਰਾਮਦਾਸ ਜੀ ਦੇ ਮਾਤਾ ਜੀ ਦਾ ਨਾਮ ਕੀ ਸੀ, ਨਹੀਂ ਪਤਾ, ਕਿਉਂਕਿ ਸਾਡਾ ਝੁਕਾਓ ਹੀ ਨਹੀਂ ਉੱਧਰ, ਧਿਆਨ ਹੀ ਨਹੀਂ ਹੈ ਸਾਡਾ। ਤੇ ਉਸ ਵੇਲੇ ਜਿਸ ਵੇਲੇ ਸਾਨੂੰ ਅਸੀਂ ਧਿਆਨ ਦੇਣਾ ਸੀ, ਜਦੋਂ ਅਸੀਂ ਇੱਕ ਪ੍ਰਾਇਮਰੀ ਚੀਜ਼ਾਂ ਸੀਗੀਆਂ ਦਸਾਂ ਪਾਤਸ਼ਾਹ, ਜਿੰਨੇ ਦਸਾਂ ਪਾਤਸ਼ਾਹੀਆਂ ਹਨ ਉਹਨਾਂ ਦਾ ਜਿਹੜਾ ਇਤਿਹਾਸ ਹੈ ਸੰਖੇਪ ਦੇ ਵਿੱਚ ਉਹ ਸਾਨੂੰ ਯਾਦ ਹੁੰਦਾ। ਉਹ ਸਿੱਖ ਤਾਂ ਭਟਕਦਾ ਹੀ ਫਿਰਦਾ ਨਾ। ਤੇ ਪਰ ਜਿਹੜੀ ਸਿੱਖੀ ਹੈ ਨਾ ਸਾਧ ਸੰਗਤ ਜੀ, ਇਹ ਕੋਈ ਪਹਿਰਾਵੇ ਦਾ ਨਾਮ ਨਹੀਂ ਹੈ ਜੋ ਸਤਿਗੁਰ ਨੇ ਸਾਨੂੰ ਬਖਸ਼ਿਸ਼ ਕੀਤੀ। ਹੁਣ ਕਈ ਕਹਿੰਦੇ ਲਓ ਜੀ ਪੰਜਾਬ ਦੇ ਵਿੱਚ ਨਾ ਸਿੱਖ ਈਸਾਈ ਬਣ ਗਏ। ਸਾਧ ਸੰਗਤ ਜੀ, ਜਿਹੜਾ ਸਿੱਖ ਹੈ ਨਾ ਉਹ ਈਸਾਈ ਨਹੀਂ ਬਣਦਾ। ਮੈਨੂੰ ਕੋਈ ਬਣਾ ਕੇ ਦਿਖਾਵੇ, ਤੁਹਾਨੂੰ ਕੋਈ ਬਣਾ ਕੇ ਦਿਖਾਵੇ, ਬਣੋਗੇ ਤੁਸੀਂ?
ਨਹੀਂ ਬਣ ਸਕਦਾ। ਜਿਹੜਾ ਸਿੱਖ ਹੈ ਉਹ ਨਹੀਂ ਬਣੇਗਾ, ਉਹ ਵਿਕੇਗਾ ਨਹੀਂ। ਇਹ ਤਾਂ ਉਸ ਵੇਲੇ ਕਲਗੀਧਰ ਪਾਤਸ਼ਾਹ ਨੇ ਕਹਿ ਦਿੱਤਾ ਸੀ ਵੀ ਇਹ ਨਕਲੀ ਹੈ, ਭਾਵੇਂ ਇਹਨਾਂ ਨੇ ਦਸਤਾਰਾਂ ਸਜਾਈਆਂ ਹੋਈਆਂ। ਕਲ ਪਾਤਸ਼ਾਹ ਜੀ ਨੇ ਕਿਹਾ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁੱਤ ਚਾਰ, ਚਾਰ ਮੋਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ ਕਿਹਾ ਸੀ ਨਾ, ਲੱਖਾਂ ਤਾਂ ਨਹੀਂ ਕਿਹਾ ਸੀ। ਉਹਨਾਂ ਨੂੰ ਪਤਾ ਸੀ ਹਜ਼ਾਰ ਹੀ ਨਿਕਲਣੇ, ਬਾਕੀ ਤੇ ਸਾਰੇ ਲੰਗਰ ਖਾਣ ਵਾਲੇ ਹੀ ਹੈ। ਦੇਖਾ ਦੇਖੀ ਸਿੱਖੀ ਨਹੀਂ ਹੈ, ਧੰਦੇ ਦੀ ਸਿੱਖੀ ਨਹੀਂ ਦਿੱਤੀ ਸਤਿਗੁਰੂ ਨੇ, ਸਾਨੂੰ ਸਿਦਕ ਦੀ ਸਿੱਖੀ ਦਿੱਤੀ ਹੈ। ਮੈਂ ਇਸ ਕਰਕੇ ਬੇਨਤੀ ਕਰ ਰਿਹਾ, ਉਸ ਅਰਦਾਸ ਵਿੱਚ ਯਾਦ ਕੀਤਾ ਜਾਂਦਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਦੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਆਪਣੇ ਧਰਮ ਨੂੰ ਨਹੀਂ ਛੱਡਿਆ। ਸਿੱਖੀ ਕੇਸਾਂ ਸਵਾਸਾਂ, ਹਾਂ ਭਾਵੇਂ ਜਿੰਦ ਚਲੇ ਜਾਏ, ਸਰੀਰ ਚਲੇ ਜਾਏ, ਪਰ ਸਿੱਖੀ ਤੋਂ ਇੱਧਰ ਇੱਕ ਇੰਚ ਨਹੀਂ ਹੋਇਆ। ਉਹ ਸਿੱਖ ਥੋੜ੍ਹੇ ਹੁੰਦਾ ਜਿਹੜਾ ਇੱਧਰ ਵੀ ਚਲਾ ਗਿਆ ਉੱਧਰ ਵੀ ਚਲਾ ਗਿਆ। ਜਿਹੜਾ ਭਟਕਦਾ ਉਹ ਸਿੱਖ ਨਹੀਂ ਹੈ। ਜਿਹੜਾ ਸਿੱਖ ਪੜ੍ਹਦਾ ਹੈ, ਪਾਹੇ ਗਹੇ ਜਬ ਤੇ ਤੁਮਰੇ, ਵੀ ਜਿੱਦਣ ਦੇ ਤੇਰੇ ਚਰਨ ਪਕੜੇ ਆ ਨਾ ਗੁਰੂ ਗ੍ਰੰਥ ਸਾਹਿਬ ਜੀ, ਉਦੋਂ ਤੋਂ ਬਾਅਦ ਮੈਂ ਕਿਸੇ ਦਾ ਨਹੀਂ। ਸਾਰੇ ਮੁਬਾਰਕ ਆ, ਸਾਰੇ ਚੰਗੇ ਆ। ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ। ਨਹੀਂ, ਸਿੱਖ ਦਾ ਇੱਕ ਸਿਧਾਂਤ ਹੈ, ਸਿੱਖੀ ਸਿਧਾਂਤਾਂ ਤੇ ਖੜੀ ਹੈ। ਕੋਈ ਪਹਿਰਾਵੇ ਦਾ ਨਾਮ ਸਿੱਖੀ ਨਹੀਂ ਰੱਖਿਆ ਗੁਰੂ ਪਾਤਸ਼ਾਹ। ਤੇ ਸਾਨੂੰ ਰੋਜ਼ ਯਾਦ, ਜਦੋਂ ਅਸੀਂ ਇਹ ਪੜ੍ਹਾਂਗੇ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਉਹ ਆਪਣਾ ਬੰਦ ਬੰਦ ਕਟਾ ਲਿਆ ਉਹਨਾਂ ਨੇ, ਖੋਪਰ ਲੁਹਾ ਲਏ, ਪਰ ਸਿੱਖੀ ਤੋਂ ਇੱਧਰ ਉੱਧਰ ਨਹੀਂ ਹੋਏ। ਉਹਨਾਂ ਨੇ ਅਰਦਾਸ ਕੀਤੀ, ਸਤਿਗੁਰੂ ਮਹਾਰਾਜ ਅਸੀਂ ਤੇਰੇ ਹਾਂ। ਕਿੰਨੇ ਕਸ਼ਟ ਆਏ ਆ। ਅੱਜ ਕਹਿੰਦੇ ਨੇ ਪੰਥ ਖਤਰੇ ਵਿੱਚ ਹੋ ਗਿਆ। ਪੰਥ ਖਤਰੇ ਵਿੱਚ ਨਹੀਂ ਹੁੰਦਾ, ਬੰਦੇ ਖਤਰੇ ਵਿੱਚ ਆ। ਜਿਹਨਾਂ ਨੂੰ ਕੁਰਸੀਆਂ ਦੀ ਪਈ ਉਹ ਖਤਰੇ ਵਿੱਚ ਹੈ। ਪੰਥ ਕਦੇ ਖਤਰੇ 'ਚ ਹੋਇਆ ਨਹੀਂ। ਜਿੱਦਣ ਦੋ ਸੀਗੇ ਉਦਣ ਵੀ ਖਤਰੇ 'ਚ ਨਹੀਂ ਸੀ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਦੱਸਤਾ ਸੀ ਸਰਕਾਰ ਨੂੰ ਵੀ ਸਿੱਖ ਨਹੀਂ ਖਤਮ ਹੋ ਸਕਦੇ। ਦੋ ਹੀ ਬਚੇ ਸੀ ਨਾ। ਜਦੋਂ ਸਿੱਖੀ ਤੇ ਖੜਾਂਗੇ, ਸਿੱਖੀ ਸਿਧਾਂਤਾਂ ਤੇ ਖੜਾਂਗੇ, ਤੇ ਗੁਰੂ ਮਹਾਰਾਜ ਨੇ ਲੱਖਾਂ ਨਹੀਂ ਕਿਹਾ ਸੀ, ਉਸ ਵੇਲੇ ਲੱਖਾਂ ਸਿੱਖ ਸੀ, ਕਹਿੰਦੇ ਹਜ਼ਾਰ ਜੀਵਤ ਕਈ ਹਜ਼ਾਰ। ਉਹ ਜਿਹੜੇ ਬਣ ਜਾਂਦੇ ਨਾ ਦੂਸਰਾ ਧਰਮ ਪਰਿਵਰਤਨ ਕਰਦੇ ਆ, ਉਹ ਸਿੱਖ ਨਹੀਂ ਆ। ਜਿਹੜਾ ਆਟਾ ਦਾਲ ਤੇ ਹੀ ਜਿਹੜਾ ਆਪਣਾ ਧਰਮ ਪਰਿਵਰਤਨ ਕਰ ਰਹਿੰਦਾ, ਉਹ ਸਿੱਖ ਥੋੜ੍ਹੇ ਹੋਇਆ। ਸਿੱਖੀ ਤਾਂ ਉਹ ਸੀਗੀ ਜਿਹਨੂੰ ਨੂੰ ਆਪਾਂ ਰੋਜ਼ ਅਰਦਾਸ ਵਿੱਚ ਯਾਦ ਕਰਦੇ ਹਾਂ, ਤੇ ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਬੋਲਦੇ ਆ ਨਾ ਆਪਾਂ। ਸਤਿਗੁਰੂ ਕਹਿੰਦੇ ਬੋਲੋ ਭਾਈ, ਤਿਉ ਹਰ ਜਨ ਹਰ ਹਰ ਬੋਲਤਾ, ਹਰ ਬੋਲ ਸੁਖ ਪਾਵੇ। ਹਾਂ, ਬੋਲਦਾ ਬੰਦਾ ਬਹੁਤ ਆ ਵੀ ਜੇ ਗੱਲਾਂ ਕਰਨੀਆਂ ਹੁਣ ਘੰਟਾ ਦੋ ਘੰਟੇ ਗੱਲਾਂ ਕਰਾ ਲਓ, ਦੁਨੀਆ ਦੀਆਂ ਕਰ ਲਏਗਾ, ਪਰ ਜਦੋਂ ਗੁਰਦੁਆਰੇ ਬੋਲਣਾ ਵੀ ਬੋਲੋ ਜੀ ਵਾਹਿਗੁਰੂ ਛੇ ਵਾਰੀ ਬੋਲਣਾ, ਉੱਥੇ ਫਿਰ ਅੱਧਿਆਂ ਨੂੰ ਨੀਂਦ ਆ ਜਾਂਦੀ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਅਸੀਂ ਜਦੋਂ ਬੋਲਾਂਗੇ, ਜਿੱਦਾਂ ਮੈਂ ਅੱਗੇ ਵੀ ਬੇਨਤੀ ਕੀਤੀ ਆ, ਹੁਣ ਪੰਜ ਵਾਰੀ ਅਸੀਂ ਮੂਲ ਮੰਤਰ ਪੜ੍ਹਦੇ ਹਾਂ, ਪੰਜ ਵਾਰੀ ਗੁਰ ਮੰਤਰ ਪੜ੍ਹਦੇ ਹਾਂ, ਅਸੀਂ ਉਹਨੂੰ ਇਹ ਨਹੀਂ ਕਿ ਸਿਰਫ ਇੱਕ ਰਸਮ ਕਰਨੀ ਹੈ, ਅਸੀਂ ਉਹਨੂੰ ਰਾਮ ਦੇ ਨਾਲ ਪੜ੍ਹਨਾ ਕਿ ਉਹ ਗੁਣ ਸਾਡੇ ਕੋਲ ਆ ਜਾਣ। ਇੱਕ ਓੰਕਾਰ ਸਤਿਨਾਮ, ਅਸੀਂ ਕਹਿੰਦੇ ਫਟਾਫਟ ਖਤਮ ਹੋ ਜਾਏ ਇੱਕ ਓੰਕਾਰ ਸਤਿਨਾਮ, ਪੰਜ ਵਾਰੀ ਗਿਣਤੀ ਕਰਕੇ ਉਹ ਗੁਣ ਅਸੀਂ ਇੱਦਾਂ ਪੜ੍ਹਨਾ ਹੈ ਕਿ ਉਹ ਸਾਨੂੰ ਸਮਝ ਆ ਜਾਏ ਕਿ ਪ੍ਰਮਾਤਮਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ। ਇੱਦਾਂ ਜਦੋਂ ਪੜ੍ਹਾਂਗੇ, ਬੋਲਾਂਗੇ ਤੇ ਸਾਨੂੰ ਸੁਣੇਗਾ ਵੀ, ਵਿਸ਼ਵਾਸ ਆਏਗਾ ਨਾ। ਤੇ ਕਹਿੰਦੇ ਜਿਹੜਾ ਹਰੀ ਦਾ ਜਨ ਹੈ ਨਾ, ਪਰਮੇਸ਼ਰ ਦਾ ਪਿਆਰਾ ਹੈ, ਉਹ ਪਰਮੇਸ਼ਰ ਨੂੰ ਬੋਲਦਾ ਹੈ। ਤਿਉ ਹਰ ਜਨ ਹਰ ਹਰ ਬੋਲਤਾ ਹਰ ਬੋਲ ਸੁਖ ਪਾਵੈ। ਤੇ ਜਦੋਂ ਬੋਲਾਂਗੇ ਤੇ ਉਹ ਸਾਡੇ ਅੰਦਰ ਜਾਏਗਾ। ਬਹੁਤ ਸੋਹਣਾ ਪਹਿਰਾ ਅਰਦਾਸ ਦੇ ਵਿੱਚ ਹੈ। ਜਦੋਂ ਅਸੀਂ ਆਪਣੇ ਗੁਰੂਆਂ ਨੂੰ ਯਾਦ ਕਰਦੇ ਹਾਂ, ਆਪਣੇ ਪੰਥ ਨੂੰ ਯਾਦ ਕਰਦੇ ਹਾਂ, ਪੰਜ ਪਿਆਰਿਆਂ ਨੂੰ, ਗੁਰੂ ਕੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਆਪਣੇ ਗੁਰਧਾਮਾਂ ਨੂੰ ਯਾਦ ਕਰਦੇ ਹਾਂ, ਉਹ ਸ਼ਹੀਦਾਂ ਨੂੰ ਯਾਦ ਕਰਦੇ। ਜਦੋਂ ਅਰਦਾਸ ਸ਼ੁਰੂ ਹੁੰਦੀ ਹੈ, ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ। ਤੇ ਕੀ ਹੋਏਗਾ? ਚਿੱਤ ਆਵਣ ਕਾ ਸਦਕਾ ਸਰਬ ਸੁਖ। ਇੱਥੇ ਗੁਰੂ ਮਹਾਰਾਜ ਕਹਿ ਰਹੇ ਤਿਉ ਹਰ ਜਨ ਹਰ ਹਰ ਬੋਲਤਾ ਹਰ ਬੋਲ ਸੁਖ ਪਾਵੈ। ਬਿਖ ਸੰਚੇ ਹਟਵਾਣੀਆਂ ਬਹਿ ਹਾਟ ਕਮਾਏ। ਹੁਣ ਬਿਖ ਤਾਂ ਜ਼ਹਿਰ ਹੁੰਦੀ ਹੈ ਨਾ, ਹੁਣ ਦੁਕਾਨਦਾਰ ਜ਼ਹਿਰ ਥੋੜ੍ਹੇ ਇਕੱਠੀ ਕਰ ਰਿਹਾ, ਜ਼ਹਿਰ ਉਹਦੇ ਵਾਸਤੇ ਆ ਜਿਹੜਾ ਰੱਬ ਨੂੰ ਭੁੱਲ ਕੇ ਕਰਮ ਕਰ ਰਿਹਾ। ਜੇ ਧੰਦਾ ਕਰ ਰਿਹਾ, ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ, ਫਿਰ ਉਹਦੇ ਵਾਸਤੇ ਉਹ ਮਾਇਆ ਜ਼ਹਿਰ ਹੈ। ਉਹ ਜ਼ਹਿਰ ਲਿਆ ਕੇ ਆਪਣੇ ਬੱਚਿਆਂ ਨੂੰ ਦੇ ਰਿਹਾ। ਜੇ ਰੱਬ ਨੂੰ ਯਾਦ ਕਰਦਾ ਤੇ ਉਹਦੇ ਵਾਸਤੇ ਅੰਮ੍ਰਿਤ ਬਣ ਜਾਂਦਾ, ਉਹਦੇ ਵਿੱਚੋਂ ਦਸਵੰਧ ਕੱਢਦਾ, ਉਹ ਇਮਾਨਦਾਰੀ ਦੇ ਨਾਲ ਕੰਮ ਕਰਦਾ, ਦਸਾਂ ਨੋਹਾਂ ਦੀ ਕਿਰਤ ਕਰਦਾ, ਧੋਖਾ ਨਹੀਂ ਕਰਦਾ, ਨਕਲੀ ਕੰਮ ਨਹੀਂ ਕਰਦਾ, ਦੋ ਨੰਬਰ ਦਾ ਕੰਮ ਨਹੀਂ ਕਰਦਾ। ਜੇ ਕਰਦਾ ਤੇ ਗੁਰੂ ਮਹਾਰਾਜ ਕਹਿੰਦੇ ਫਿਰ ਬਿਖ ਜ਼ਹਿਰ ਇਕੱਠੀ ਦੁਕਾਨ ਤੇ ਕਰ ਰਿਹਾ। ਬਿਖ ਸੰਚੇ ਹਟਵਾਣੀਆਂ ਬਹਿ ਹਾਟ ਕਮਾਏ, ਪਰ ਹੱਟੀ ਤੇ ਬੈਠ ਕੇ ਹੀ ਕੁਛ ਕਮਾ ਰਿਹਾ।
ਕਰਦਾ ਕਾਹਦੇ ਵਾਸਤੇ ਹੈ? ਮੋਹ ਝੂਠ ਪਸਾਰਾ ਝੂਠ ਕਾ ਝੂਠੇ ਲਪਟਾਏ। ਕਈ ਤਾਂ ਇੱਦਾਂ ਦੇ ਹੁੰਦੇ ਆ, ਵਾਹਿਗੁਰੂ ਦੀ ਕਸਮ ਸਾਨੂੰ ਤਾਂ ਘਰੇ ਨਹੀਂ ਇਹ ਚੀਜ਼ ਇੰਨੇ ਦੀ ਪੈਂਦੀ, ਵਾਹਿਗੁਰੂ ਰਾਖਾ ਜੀ ਵਾਹਿਗੁਰੂ ਫੋਟੋ ਫੋਟੋ ਵਾਲਾ ਹੱਥ ਕਰਨਗੇ, ਮਤਲਬ ਝੂਠ ਤੇ ਝੂਠ ਚੱਲਦਾ। ਮੋਹ ਝੂਠ ਪਸਾਰਾ ਝੂਠ ਕਾ ਝੂਠੇ ਲਪਟਾਏ। ਪਰ ਜਿੱਦਾਂ ਉਹ ਮਿਹਨਤ ਕਰ ਰਿਹਾ ਨਾ, ਗੁਰੂ ਮਹਾਰਾਜ ਕਹਿੰਦੇ ਝੂਠ ਬੋਲ ਕੇ ਜ਼ਹਿਰ ਇਕੱਠੀ ਕਰ ਰਿਹਾ, ਇਹ ਤਾਂ ਪਿਆਰਾ ਰੱਬ ਦਾ ਜਿਹੜਾ ਨਾ, ਤਿਉ ਹਰ ਜਨ ਹਰ ਧਨ ਸੰਚਿਆ ਹਰ ਖਰਚ ਲੈ ਜਾਏ। ਇਸੇ ਤਰ੍ਹਾਂ ਹਰੀ ਦਾ ਜਨ ਹਰੀ ਨਾਮ ਦਾ ਧਨ ਇਕੱਠਾ ਕਰਦਾ, ਉਹਨੂੰ ਸੰਚਦਾ, ਖਰਚ ਲੈ ਜਾਏ, ਉਹਦੇ ਵਾਸਤੇ ਇਹ ਖਰਚ ਹੈ। ਗੁਰੂ ਮਹਾਰਾਜ ਕਹਿੰਦੇ ਖਰਚ ਬੰਨ ਚੰਗਿਆਈਆਂ, ਬੁਰਿਆਈਆਂ ਨਹੀਂ ਬੰਨਣੀਆਂ। ਖਰਚ ਬੰਨ ਚੰਗਿਆਈਆਂ ਮਤ ਮਨ ਜਾਣੇ ਕੱਲ ਨਿਰੰਕਾਰ ਕੇ ਦੇਸ ਜਾਏ ਤਾਂ ਸੁਖ ਲਹੇ ਮਹੱਲ। ਤਿਉ ਹਰ ਜਨ ਹਰ ਧਨ ਸੰਚਿਆ ਹਰ ਖਰਚ ਲੈ ਜਾਏ। ਇਹ ਮਾਇਆ ਮੋਹ ਕੁਟੰਬ ਹੈ ਭਾਏ ਦੂਜੈ ਫਾਸ। ਜਦਨ ਅਸੀਂ ਭਾਏ ਦਾ ਅਰਥ ਹੁੰਦਾ ਪ੍ਰੇਮ, ਜਿਹੜਾ ਰੱਬ ਨੂੰ ਛੱਡ ਕੇ, ਹੁਣ ਰੱਬ ਦੇ ਰੱਬ ਨਾਮ ਕਿੰਨੇ ਆ, ਲੋਕਾਂ ਨੂੰ ਇਹ ਨਹੀਂ ਪਤਾ ਵੀ ਉਹਨੂੰ ਅੱਲਾ ਵੀ ਕਿਹਾ ਜਾਂਦਾ ਹੈ, ਅੱਲਾ ਨੂੰ ਗਾਲਾਂ ਕੱਢੀ ਜਾਂਦੇ, ਉਹ ਰਾਮ ਨੂੰ ਗਾਲਾਂ ਕੱਢੀ ਜਾਂਦੇ, ਉਹ ਇੱਕੋ ਹੀ ਹੈ। ਰਾਮ ਰਹੀਮ ਇੱਕ ਥਾਂ ਖਲੋਈ, ਗੁਰੂ ਨਾਨਕ ਸਾਹਿਬ ਜੀ ਦੱਸ ਕੇ ਆਏ ਸੀ। ਉਹ ਕਹਿੰਦੇ ਉਹ ਅੱਲਾ ਗੰਦਾ ਹੈ, ਉਹ ਕਹਿੰਦਾ ਜੀ ਰਾਮ, ਉਹ ਇੱਕੋ ਹੀ ਹੈ। ਗੁਰੂ ਮਹਾਰਾਜ ਕਹਿੰਦੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅੱਲਾ, ਉਹ ਫਰਕ ਥੋੜ੍ਹੇ ਆ, ਉਹ ਤਾਂ ਇੱਕੋ ਹੀ ਆ। ਤੇ ਇਹ ਲੋਕਾਂ ਨੇ ਆਪਣਾ ਬਣਾ ਲਿਆ, ਮੇਰਾ ਇਹ ਆ, ਮੇਰਾ ਇਹ ਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਜਿਹੜਾ ਹੈ, ਉਹ ਜਿਹਨੂੰ ਛੱਡ ਦਿੰਦੇ ਲੋਕ, ਭਾਏ, ਭਾਏ ਮਤਲਬ ਪਿਆਰ, ਦੂਜੇ ਫਾਸ, ਦੂਜੀ ਦੂਜੇ ਪਿਆਰ ਦੀ ਫਾਹੀ ਵਿੱਚ ਫਸ ਜਾਂਦੇ ਆ। ਫਿਰ ਇਹ ਮਾਇਆ ਮੋਹ ਕੁਟੰਬ ਹੈ, ਇਹ ਕੁਟੰਬ ਜਿਹੜਾ ਸਾਡਾ ਪਰਿਵਾਰ ਹੈ, ਇਹ ਮਾਇਆ ਮੋਹ ਬਣ ਜਾਂਦੀ। ਇਹ ਮਾਇਆ ਮੋਹ ਕੁਟੰਬ ਹੈ ਭਾਏ ਦੂਜੇ ਫਾਸ, ਗੁਰਮਤੀ ਸੋ ਜਨ ਤਰੈ ਜੋ ਦਾਸਣ ਦਾਸ। ਜਿਹੜਾ ਗੁਰੂ ਦੀ ਮੱਤ ਜੀਵਨ ਦੇ ਵਿੱਚ ਧਾਰਨ ਕਰਦਾ ਹੈ, ਸੋ ਜਨ ਤਰੈ ਜੋ ਦਾਸਣ ਦਾਸ, ਉਹ ਪਰਮੇਸ਼ਰ ਦੇ ਦਾਸਾਂ ਦੇ ਦਾਸ ਬਣ ਜਾਂਦਾ ਹੈ। ਜਨ ਨਾਨਕ ਉਸ ਜਨ ਨੇ ਨਾਮ ਧਿਆਇਆ ਗੁਰਮੁਖ ਪਰਗਾਸ। ਜਦੋਂ ਗੁਰੂ ਦੇ ਸਨਮੁਖ ਹੋਇਆ, ਉਹਨੂੰ ਇਹ ਪ੍ਰਕਾਸ਼ ਹੋ ਗਿਆ, ਉਹਨੂੰ ਚਾਨਣ ਹੋਇਆ। ਜਦੋਂ ਕਦੋਂ ਚਾਨਣ ਹੋਏਗਾ? ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਪੜ੍ਹਨ ਤੋਂ ਬਾਅਦ ਉਹਨੂੰ ਸਮਝਾਂਗੇ, ਸਮਝਣ ਤੋਂ ਬਾਅਦ ਉਹਨੂੰ ਅਮਲ ਵਿੱਚ ਲੈ ਕੇ ਆਵਾਂਗੇ। ਹੁਣ ਦੇਖੋ ਨਾ, ਤੁਹਾਨੂੰ ਆਹ ਦੇਖਦੇ ਹੋ ਕੁੰਭ ਦੇ ਮੇਲੇ ਤੇ ਅੰਮ੍ਰਿਤਧਾਰੀ ਸਿੱਖ ਆ ਜਿਹੜੇ ਸਾਡੀ ਕੌਮ ਦੇ ਆਗੂ, ਹੁਣ ਪੜ੍ਹਦੇ ਪਹਿਲੀ ਪੰਕਤੀ ਨੂੰ ਨਹੀਂ ਉਹਨਾਂ ਨੇ ਅਮਲ ਵਿੱਚ ਲਿਆਂਦਾ ਵੀ ਗੁਰੂ ਸਾਹਿਬ ਕਹਿੰਦੇ ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ। ਉਹ ਨਹਾਉਣ ਦੇ ਨਾਲ ਰੱਬ ਥੋੜ੍ਹੇ ਮਿਲਣਾ ਭਾਈ, ਨਾ ਪਾਪ ਉਤਰਨੇ ਆ।
ਇਹ ਤਾਂ ਬੜਾ ਸੌਖਾ ਸੌਦਾ ਹੋ ਗਿਆ ਨਾ। ਮੈਂ ਜਿੱਦਾਂ ਪਰਸੋਂ ਵੀ ਬੇਨਤੀ ਕੀਤੀ ਸੀ, ਮੈਂ ਵੀਡੀਓ ਦੇਖ ਰਿਹਾ ਸੀ, ਉਹ ਕਹਿੰਦੇ ਜੀ ਤੁਸੀਂ ਉਹ ਬੰਦਾ ਵੀਡੀਓ ਬਣਾਇਆ ਉਹਨੇ ਤੇ ਕਹਿੰਦਾ ਮੈਂ ਇੱਥੇ ਦਾ ਰਹਿਣ ਵਾਲਾ, ਉੱਥੇ ਦਾ ਇਲਾਹਾਬਾਦ ਦਾ, ਤੇ ਤੁਸੀਂ ਆਪਣੀ ਫੋਟੋ ਭੇਜ ਦਿਓ, ਜੇ ਤੁਸੀਂ ਕੁੰਭ 'ਤੇ ਨਹੀਂ ਆ ਸਕਦੇ ਤੇ ਤੁਹਾਡੀ ਫੋਟੋ ਫਿਰ ਮੈਂ ਮੋਬਾਈਲ 'ਚੋਂ ਕੱਢ ਕੇ ਡਿਜੀਟਲ ਕਰਕੇ ਫਿਰ ਉਹਨੂੰ ਇਸ਼ਨਾਨ ਕਰਾਊਂਗਾ, ਗਿਆਰਾਂ ਸੌ ਰੁਪਏ ਤੁਸੀਂ ਮੇਰੇ ਖਾਤੇ 'ਚ ਪਾ ਦਿਓ। ਆਹ ਕਿੰਨਾ ਸੌਖਾ ਧਰਮ ਹੈ, ਕਿੰਨਾ ਸੌਖਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਉ ਲੱਥੀ ਨਾਤਿਆਂ ਦੋ ਪਾ ਚੜੀਅਸ ਹੋਰ। ਗੁਰੂ ਕਹਿੰਦੇ ਉਹ ਆਪਣਾ ਤਾਂ ਪਾਪ ਉਤਾਰ ਕੇ ਆ ਗਿਆ। ਕਿਸੇ ਨੇ ਪੁੱਛਿਆ ਸੀ ਨਾ ਵੀ ਜਿਹੜੇ ਲੋਕੀ ਜਾਂਦੇ ਆ ਨਹਾਉਣ ਵਾਸਤੇ ਤੇ ਪਾਪ ਉਤਰ ਜਾਂਦੇ? ਕਹਿੰਦੇ ਹਾਂ। ਕਿੱਥੇ ਜਾਂਦੇ ਪਾਪ ਉਤਰ ਕੇ? ਕਹਿੰਦੇ ਜਿਹੜੇ ਆਲੇ ਦੁਆਲੇ ਦਰਖਤ ਲੱਗੇ ਹੁੰਦੇ ਨਾ, ਉੱਥੇ ਚੜ੍ਹ ਜਾਂਦੇ ਪਾਪ। ਫਿਰ ਜਦੋਂ ਬੰਦਾ ਨਹਾ ਕੇ ਆਉਂਦਾ ਨਾ, ਆਪਣੇ ਤਾਂ ਆਪਣੇ ਤਾਂ ਲੈ ਕੇ ਆਉਂਦਾ, ਦੂਸਰਿਆਂ ਦੇ ਵੀ ਲੈ ਆਉਂਦਾ। ਇੱਕ ਪਾਉ ਲੱਥੀ ਨਾਤਿਆਂ ਦੋ ਪਾ ਚੜੀਅਸ ਹੋਰ। ਇਹ ਸਤਿਗੁਰੂ ਕਹਿ ਰਹੇ। ਅੱਜ ਵੀ ਕਹਿੰਦੇ ਲਓ ਜੀ ਗੁਰੂ ਸਾਹਿਬ ਵੀ ਤੀਰਥਾਂ ਤੇ ਗਏ ਸੀ। ਤੂੰ ਗੁਰੂ ਸਾਹਿਬ ਕਿਉਂ ਗਏ ਸੀ? ਤੀਰਥ ਉਦਮ ਸਤਿਗੁਰ ਕੀਆ ਸਭ ਲੋਕ ਉਧਾਰਨ ਅਰਥ ਆ। ਲੋਕਾਂ ਦੇ ਉਧਾਰ ਵਾਸਤੇ ਗਏ ਸੀ। ਉਹਨਾਂ ਨੂੰ ਸਮਝਾਇਆ ਸੀ ਭਾਈ ਪਾਣੀ ਵਿੱਚ ਨਹਾਉਣ ਨਾਲ ਕੁਛ ਨਹੀਂ ਹੋਣਾ, ਪਾਣੀ ਵਿੱਚ ਮਧਾਣੀ ਪਵਾ ਕੇ ਕੁਛ ਵੀ ਨਹੀਂ ਹੋਣਾ, ਜਿੰਨੇ ਤੱਕਰ ਤੁਸੀਂ ਪਰਮੇਸ਼ਰ। ਗੁਰੂ ਮਹਾਰਾਜ ਕਹਿੰਦੇ ਨਾ, ਕਹਿੰਦੇ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਤੀਰਥਾਂ ਦੇ ਨਹਾਉਣ ਦਾ ਕੋਈ ਇਤਰਾਜ਼ ਨਹੀਂ ਹੈ। ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ, ਕੋਈ ਇਤਰਾਜ਼ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਤੀਰਥ ਨਹਾਵਾਂ ਜੇ ਤਿਸ ਭਾਵਾਂ, ਜੇ ਮੇਰੇ ਗੁਰੂ ਨੂੰ ਭਾਉਂਦਾ ਹੋਵੇ ਮੈਂ ਵੀ ਜਾਵਾਂ ਤੀਰਥਾਂ ਤੇ। ਤੀਰਥ ਨਹਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੈ ਨਾਏ ਕਰੀ। ਫਿਰ ਮੈਂ ਨਹਾ ਕੇ ਕੀ ਕਰਨਾ, ਮੇਰੇ ਗੁਰੂ ਨੂੰ ਭਾਉਂਦਾ ਨਹੀਂ, ਮੇਰਾ ਗੁਰੂ ਇਸ ਗੱਲ ਨੂੰ ਪ੍ਰਵਾਨ ਹੀ ਨਹੀਂ ਕਰਦਾ। ਗੁਰੂ ਸਾਹਿਬ ਤਾਂ ਇਹ ਕਹਿ ਰਹੇ ਆ, ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰ ਸਕੇ ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਧੋਏ, ਭਰੀਏ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਮੇ ਕੇ ਰੰਗ। ਕਿੰਨਾ ਸੋਹਣਾ ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ। ਸਤਿਕਾਰਯੋਗ ਮਸਕੀਨ ਸਾਹਿਬ ਇਹਦੇ ਅਰਥ ਕਰਦੇ ਹੁੰਦੇ ਸੀ, ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ। ਗੰਗਾ ਜਮਨਾ ਤੇ ਸਰਸਵਤੀ ਤਿੰਨ ਨਦੀਆਂ ਨਾ ਇਲਾਹਾਬਾਦ ਦੇ ਵਿੱਚ, ਜਿੱਥੇ ਕੁੰਭ ਲੱਗਾ ਹੈ ਪ੍ਰਯਾਗਰਾਜ ਦੇ ਵਿੱਚ। ਇੱਕ ਦਿਖ ਦੋ ਦਿਖਦੀਆਂ, ਇੱਕ ਦਿਖਦੀ ਨਹੀਂ ਹੈ। ਗੰਗਾ ਤੇ ਜਮਨਾ, ਉਹ ਸਰਸਵਤੀ ਅੰਦਰੋਂ ਪ੍ਰਗਟ ਹੋਈ ਹੈ। ਸੁਣਨਾ ਕੀ ਹੈ ਗੰਗਾ, ਮੰਨਣਾ ਕੀ ਹੈ ਜਮਨਾ। ਅੰਦਰੋਂ ਕੀ ਪੈਦਾ ਹੋਏਗਾ? ਪ੍ਰੇਮ। ਜਦੋਂ ਸੁਣ ਕੇ ਮੰਨਾਂਗੇ ਫਿਰ ਪ੍ਰੇਮ ਪੈਦਾ ਹੋਏਗਾ ਗੁਰੂ ਦੇ ਪ੍ਰਤੀ। ਸੁਣਿਆ ਮੰਨਿਆ ਮਨ, ਮਨ ਦੇ ਨੰਨੇ ਨੂੰ ਸਿਆਰੀ, ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਅੰਦਰੇ ਮੈਲ ਹੈ, ਅੰਦਰੇ ਨਹਾਉਣ ਦਾ ਸਾਧਨ ਹੈ। ਅੰਤਰਗਤ ਤੀਰਥ ਮਲ ਨਾਉ। ਫਿਰ ਕਹਾਂਗੇ ਮੈਂ ਕੁਛ ਨਹੀਂ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤੀ ਨਹੀਂ ਹੋਣੀ ਜਿੰਨੇ ਤੱਕ ਗੁਣ ਧਾਰਨ ਨਹੀਂ ਕਰੋਗੇ। ਇਹ ਨਹਾਉਣ ਦੇ ਨਾਲ ਠੀਕ ਹੈ, ਉਹਨਾਂ ਦਾ ਧਰਮ ਉਹਨਾਂ ਨੂੰ ਮੁਬਾਰਕ ਹੈ, ਸੌ ਵਾਰੀ ਮੁਬਾਰਕ ਹੈ, ਪਰ ਜੇ ਸਿੱਖ ਹੋਵੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਹੋਵੇ, ਬਾਣੀ ਪੜ੍ਹਦਾ ਹੋਵੇ ਸਿੱਖ, ਤੇ ਗੁਰੂ ਸਾਹਿਬ ਵੀ ਹੱਸਦੇ ਹੋਣਗੇ ਵੀ ਇਹ ਕਰਦਾ ਕੀ ਹੈ। ਭਰੋਸਾ ਨਹੀਂ ਨਾ, ਵਿਸ਼ਵਾਸ ਨਹੀਂ ਹੈ। ਇਹ ਜਿਹੜਾ ਕਾਲਾ ਹੈ ਨਾ ਅੰਦਰੋਂ, ਤੇ ਇਹ ਨਹੀਂ ਸਾਫ਼ ਹੋ ਸਕਦਾ। ਕਹਿੰਦੇ ਭਾਈ ਕਾਲੇ ਕਦੇ ਨਾ ਹੋਵਣ ਬੱਗੇ, ਭਾਵੇਂ ਸੌ ਸੌ ਮਨ ਸਾਬਣ ਲੱਗੇ, ਭਾਵੇਂ ਸੌ ਮਨ ਸਾਬਣ ਲਾ ਲਿਓ, ਅੰਦਰੋਂ ਕਾਲੇ ਧੋਤੇ ਨਹੀਂ ਜਾਣੇ। ਉਹ ਹੈ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੇ ਕੇ ਰੰਗ। ਜਦੋਂ ਨਾਮ ਦੇ ਰੰਗ ਦੇ ਨਾਲ ਜੁੜੋਗੇ ਤਾਂ ਅੰਦਰੋਂ ਧੋਤੇ ਜਾਓਗੇ। ਪਹਿਲੀ ਪੰਕਤੀ ਯਾਦ ਰੱਖ ਲਓ, ਸੋਚੈ ਸੋਚ, ਮਨ ਨਹੀਂ ਸੁੱਚਾ ਹੋਣਾ। ਸੋਚ ਕਰੇ ਦਿਨ ਸਰ ਰਾਤ, ਦਿਨ ਰਾਤ ਭਾਵੇਂ ਨਹਾਈ ਜਾਓ, ਉੱਥੇ ਰਹਿੰਦੇ ਜਿਹੜੇ ਉਹ ਕਿਤੇ ਪਾਰ ਉਤਾਰਾ ਹੋ ਗਿਆ ਉਹਨਾਂ ਦਾ, ਉੱਥੇ ਪਾਪ ਕਰੀ ਜਾਂਦੇ ਆ, ਕਿੰਨਾ ਕੁਛ ਹੋ ਰਿਹਾ। ਸੋਚ ਕਰੇ ਦਿਨ ਸਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਕੋਈ ਧਾਰਮਿਕ ਸਾਨੂੰ ਸੇਧ ਮਿਲਦੀ ਹੋਵੇ ਤਾਂ ਵੱਖਰੀ ਗੱਲ ਹੈ। ਆ ਪਿੱਛੇ ਜੇ ਕੋਈ ਬਿੱਲੀਆਂ ਅੱਖਾਂ ਵਾਲੀ ਲੜਕੀ ਆ ਗਈ, ਉਹਦੀਆਂ ਫੋਟੋਆਂ ਆਉਂਦੀਆਂ ਰਹੀਆਂ। ਇਹ ਤਾਂ ਕੁੰਭ ਦਾ ਮੇਲਾ ਹੈ, ਇਹ ਕੁੰਭ ਦਾ ਮੇਲਾ, ਇਹ ਕੋਈ ਧਾਰਮਿਕ ਧਰਮ ਹੈ ਕੋਈ ਵੀ ਇੱਥੋਂ ਤੁਹਾਨੂੰ ਸੇਧ ਕੀ ਮਿਲ ਰਹੀ ਹੈ? ਕੋਈ ਉਹ ਕੋਈ ਬੀਬੀਆਂ ਨਹਾ ਰਹੀਆਂ, ਉਹਨਾਂ ਦੀਆਂ ਵੀਡੀਓ ਬਣਾ ਬਣਾ ਕੇ ਪਾਈ ਜਾ ਰਹੇ। ਇਹ ਕੀ ਉਹ ਕੀ ਧਰਮ ਹੈ? ਗੁਰੂ ਮਹਾਰਾਜ ਨੇ ਕਿਹਾ ਵੀ ਭਾਈ ਪਰਮੇਸ਼ਰ ਅਕਾਲ ਪੁਰਖ ਦੀ ਭਗਤੀ ਨਾਲ ਜੁੜੋ। ਪਰਮੇਸ਼ਰ ਨੇ ਸਾਨੂੰ ਜਿਹੜੀ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਕਹਿੰਦੇ ਗੁਰਮਤਿ ਸੋ ਜਨ ਤਰੇ ਜੋ ਦਾਸਨ ਦਾਸ, ਜਨ ਨਾਨਕ ਨਾਮ ਧਿਆਇਆ ਗੁਰਮੁਖ ਪ੍ਰਗਾਸ। ਜਦੋਂ ਅਸੀਂ ਗੁਰੂ ਦੇ ਸਨਮੁਖ ਹੋਵਾਂਗੇ ਸਾਨੂੰ ਪ੍ਰਕਾਸ਼ ਹੋਏਗਾ। ਕਿੱਦਾਂ ਹੋਏਗਾ? ਜਦੋਂ ਅਸੀਂ ਬਾਣੀ ਨੂੰ ਖੁਦ ਪੜ੍ਹਾਂਗੇ, ਖੁਦ ਸਮਝਣ ਦੀ ਖੇਚਲ ਕਰਾਂਗੇ। ਜਿੱਦਾਂ ਗੁਰੂ ਰਾਮਦਾਸ ਜੀ ਕਹਿੰਦੇ ਮੈਂ ਮੂਰਖ ਕੀ ਗਤ ਕੀਜੇ ਮੇਰੇ ਰਾਮ, ਇਹ ਸਤਿਗੁਰੂ ਮੇਰੀ ਅਵਸਥਾ ਨੂੰ ਉੱਚਾ ਕਰ ਦਿਓ। ਗੁਰ ਸਤਿਗੁਰ ਸੇਵਾ ਹਰ ਲਾਏ ਹਮ ਕਾਮ। ਗੁਰੂ ਸਤਿਗੁਰ ਦੀ ਸੇਵਾ ਕੀ ਹੈ? ਗੁਰ ਕੀ ਸੇਵਾ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ ਕਰਨੀ ਗੁਰੂ ਦੀ ਸੇਵਾ ਹੈ। ਭਾਵ ਗੁਰੂ ਦੀ ਗੱਲ ਮੰਨ ਲੈਣੀ, ਗੁਰੂ ਦੀ ਗੱਲ ਨੂੰ ਉਹਦੇ ਉੱਪਰ ਅਮਲ ਕਰ ਲੈਣਾ, ਤਾਂ ਇਹੀ ਤਾਂ ਵੱਡੀ ਸੇਵਾ ਹੈ। ਜੇ ਮਾਂ ਬਾਪ ਦੇ ਤੁਸੀਂ ਕਮਰੇ ਬਣਾ ਦਿਓ, ਏਸੀ ਲਾ ਦਿਓ, ਜੇ ਮਾਂ ਬਾਪ ਦੀ ਗੱਲ ਹੀ ਨਹੀਂ ਮੰਨਣੀ, ਸਭ ਤੋਂ ਵੱਡੀ ਸੇਵਾ ਹੈ ਉਹਦੀ ਗੱਲ ਨੂੰ ਮੰਨਣਾ, ਵਿਚਾਰ ਜੀਵਨ ਵਿੱਚ ਧਾਰਨ ਕਰ ਲੈਣੀ। ਗੁਰ ਗੁਰ ਕੀ ਸੇਵਾ ਸ਼ਬਦ ਵਿਚਾਰ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਸਤਿਗੁਰੂ ਜੀ ਅਹ ਕਿਰਪਾ ਕਰਨ, ਇੰਨੀਆਂ ਬੇਨਤੀਆਂ ਆਪ ਜੀ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।